ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੀ Punjab ਯੂਨੀਵਰਸਿਟੀ ਵਿੱਚ ਸ਼ਿਰਕਤ ਕਰਨ ਦੇ ਲਈ ਨਿਕਲੇ ਹੋਏ। ਦੇਖ ਸਕਦੇ ਹੋ ਤੁਸੀਂ, ਇਹ ਨੌਜਵਾਨ ਭੈਣਾਂ, ਨੌਜਵਾਨ ਮੁੰਡੇ, ਕੁੜੀਆਂ ਸਾਰੇ ਹੀ ਇਸ ਧਰਨੇ ਦਾ ਜਿਹੜਾ ਹਿੱਸਾ ਬਣੇ ਨੇ। ਤਾਂ ਦੇਖ ਰਹੇ ਹੋ ਤੁਸੀਂ, ਲਗਾਤਾਰ ਯੂਨੀਵਰਸਿਟੀ ਵੱਲੋਂ ਕੂਚ ਕਰਦੇ ਹੋਏ ਹੁਣ ਅੰਦਰ ਜਿਹੜੀ ਐਂਟਰੀ ਕੀਤੀ ਹੋਗੀ, ਛੇ ਫੇਸ ਤੋਂ ਜਿਹੜਾ ਬੈਰੀਕੇਡ ਕਿਸਾਨ ਪੱਟ ਕੇ ਕਿਸੇ ਤਰ੍ਹਾਂ ਨਿਕਲੇ ਨੇ। ਹੁਣ ਯੂਨੀਵਰਸਿਟੀ ਇੱਕ ਗੇਟ ਰਹਿ ਗਿਆ, ਉਸ ਤੋਂ ਬਾਅਦ ਵਿੱਚ ਐਂਟਰੀ ਅੰਦਰ ਜਿਹੜੀ ਹੋ ਜਾਵੇਗੀ। ਤਾਂ ਹੋਰ ਵੀ ਬਹੁਤ ਸਾਰੇ ਵੱਡੇ ਜਿਹੜੇ ਕਾਫਲੇ ਉਹ ਲਗਾਤਾਰ ਆ ਰਹੇ ਨੇ Punjab ਤੋਂ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਜਿਹੜੇ ਵੱਡੇ ਚਿਹਰੇ ਨੇ ਉਹ ਵੱਡਾ ਜਿਹੜਾ ਇਕੱਠ ਹੈ ਲੈ ਕੇ ਯੂਨੀਵਰਸਿਟੀ ਵੱਲੋਂ ਕੂਚ ਕਰਦੇ ਹੋਏ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ chandigarh ਪੁਲਿਸ ਪ੍ਰਸ਼ਾਸਨ ਵੀ ਮੂਹਰੇ ਬੁਰੀ ਤਰ੍ਹਾਂ ਮੁਸਤੈਦ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਆ ਰਹੇ ਨੇ ਇੱਥੇ। ਤਾਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੁਣ ਇਹਨਾਂ ਨੂੰ ਮੇਨ ਗੇਟ ਤੇ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾਊਗੀ, ਪਰ ਕਿਤੇ ਨਾ ਕਿਤੇ ਮੇਨ ਗੇਟ ਤੇ ਵੀ ਜਿਹੜਾ ਪੱਟ ਕੇ ਨਿਕਲ ਆਉਣਗੇ। ਤਾਂ ਦੇਖ ਰਹੇ ਹੋ ਤੁਸੀਂ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ ਜਿਹੜੀ ਮੌਜੂਦ ਹੈ। ਤਾਂ ਦੇਖ ਰਹੇ ਹੋ ਤੁਸੀਂ, ਐਂਟੀ ਰਾਇਟ ਪੁਲਿਸ ਵੀ ਹੈ। ਪਹਿਲਾਂ ਵੀ ਇੱਕ ਲਾਠੀ ਚਾਰਜ ਕੀਤਾ ਗਿਆ ਪੁਲਿਸ ਦੇ ਵੱਲੋਂ, ਜਿੱਥੇ ਇਹਨਾਂ ਨੂੰ ਰੋਕਿਆ। ਤਾਂ ਦੇਖ ਸਕਦੇ ਹੋ ਤੁਸੀਂ, ਡੀਐਸਪੀ ਆਪ ਕਹਿ ਰਹੇ ਨੇ ਕਿ ਇੱਕ ਨੰਬਰ ਗੇਟ ਤੋਂ ਜਾਣ ਦਿੱਤਾ ਜਾਊਗਾ। ਇਹ ਤਿੰਨ ਨੰਬਰ ਗੇਟ ਹੈ, ਤਿੰਨ ਨੰਬਰ ਗੇਟ ਤੇ ਪੁਲਿਸ ਦੇਖੋ ਤੁਸੀਂ ਕਿੰਨੀ ਤਾਇਨਾਤ ਕੀਤੀ ਹੋਈ ਹੈ। ਸੋ ਬਹੁਤ ਵੱਡਾ ਇਕੱਠ ਹੈ ਜਿਹੜਾ, ਤਾਂ ਯੂਨੀਵਰਸਿਟੀ ਬੈਸ ਕੁਝ ਹੀ ਦੂਰੀ ਤੇ ਰਹਿ ਗਈ ਹੈ। ਤਾਂ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਵੱਡਾ ਜਿਹੜਾ ਸੰਘਰਸ਼ ਹੈ ਉਹ ਯੂਨੀਵਰਸਿਟੀ ਵਿੱਚ ਕੂਚ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਵਾਰਨਿੰਗ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪੁਖਤਾ ਹੱਲ ਜਾਂ ਪ੍ਰਬੰਧ ਨਹੀਂ ਕੀਤਾ, ਨਹੀਂ ਤੁਸੀਂ ਸੈਂਟਰ ਨੂੰ ਤੋੜਿਆ, ਤਾਂ ਅਸੀਂ ਪੱਕਾ ਧਰਨਾ ਇੱਥੇ ਲਾ ਦੇਵਾਂਗੇ, ਯੂਨੀਵਰਸਿਟੀ ਨੂੰ ਜਿੰਦੇ ਤੱਕ ਲੱਗ ਜਾਣਗੇ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਜਿਹੜਾ ਵੱਡਾ ਇਕੱਠ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ ਇੱਥੇ। ਤਾਂ ਬੀਜੇਪੀ ਆਪ ਮੁਰਦਾਬਾਦ, ਸੇਵ ਪੀਯੂ Punjab ਦੇ ਜਿਹੜੀਆਂ ਤਖਤੀਆਂ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਨੇ। ਸੋ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ। ਪੰਜਾਬ ਸਟੂਡੈਂਟ ਯੂਨੀਅਨ ਦੇਖ ਰਹੇ ਹੋ ਤੁਸੀਂ, ਵੱਖ-ਵੱਖ ਕਾਲਜਾਂ ਦੇ ਵਿੱਚੋਂ ਨੌਜਵਾਨ ਮੁੰਡੇ, ਕੁੜੀਆਂ, ਬਜ਼ੁਰਗ ਤੇ ਨੌਜਵਾਨ ਗੱਭਰੂ ਇਸ ਧਰਨੇ ਦੇ ਵਿੱਚ ਲਗਾਤਾਰ ਸ਼ਿਰਕਤ ਕਰ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ, ਬਹੁਤ ਹੀ ਵੱਡਾ ਬਹੁਤ ਵੱਡਾ ਇਕੱਠ ਹੈ। ਸੋ ਇਸ ਤਰ੍ਹਾਂ ਦਾ ਇਕੱਠ ਉਦੋਂ ਹੀ ਹੁੰਦਾ ਹੈ ਜਦੋਂ ਪਾਣੀ ਸਿਰ ਤੋਂ ਤੇ ਲੰਘ ਜਾਂਦਾ। ਤਾਂ ਦੇਖ ਰਹੇ ਹੋ ਤੁਸੀਂ, chandigarh ਜਿਹੜੀ ਪੁਲਿਸ ਹੈ, ਪੁਲਿਸ ਵੀ ਪੂਰੀ ਤਰ੍ਹਾਂ ਮੁਸਤੈਦ ਹੈ ਇੱਥੇ। ਲਗਾਤਾਰ ਜਿਹੜਾ ਇਕੱਠ ਹੈ, ਕਾਫਲਾ ਵਾਧਾ ਹੋਇਆ ਨਜ਼ਰ ਆ ਰਿਹਾ ਅੱਗੇ ਨੂੰ। ਦੇਖ ਰਹੇ ਹੋ ਤੁਸੀਂ, ਪਹਿਲਾਂ ਬਾਰਡਰ ਤੇ ਰੋਕਿਆ ਗਿਆ, ਪਰ ਬਾਰਡਰ ਤੇ ਵੀ ਇਹਨਾਂ ਨੇ ਜਿਹੜਾ ਹੈ ਬਾਰਡਰ ਤੋੜ ਕੇ ਜਿਹੜਾ ਲੰਘੇ ਨੇ ਕਿਸਾਨ ਉੱਥੋਂ। ਹੁਣ ਤਿੰਨ ਨੰਬਰ ਗੇਟ ਤੋਂ ਜਿਹੜੀ ਐਂਟਰੀ ਆ ਉਹ ਨਹੀਂ ਹੋਣ ਦਿੱਤੀ, ਤਾਂ ਇੱਕ ਨੰਬਰ ਗੇਟ ਤੋਂ ਜਿਹੜੀ ਐਂਟਰੀ, ਇੱਕ ਨੰਬਰ ਗੇਟ ਤੋਂ ਕਿਹਾ ਗਿਆ ਇਹਨਾਂ ਨੂੰ ਕਿ ਐਂਟਰੀ ਤੁਸੀਂ ਜਿਹੜੀ ਹੈ ਇੱਕ ਨੰਬਰ ਗੇਟ ਤੋਂ ਕਰੋ। ਤਾਂ ਦੇਖ ਰਹੇ ਹੋ ਤੁਸੀਂ, ਹੁਣ ਐਂਟਰੀ ਜਿਹੜੀ ਹੈ ਇੱਕ ਨੰਬਰ ਗੇਟ ਤੋਂ ਹੋਵੇਗੀ।
ਤਾਂ ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ Shirkat tv ਤੇ ਤੁਸੀਂ ਦੇਖ ਰਹੇ ਹੋ ਲਗਾਤਾਰ। Shirkat tv ਨੂੰ ਵੱਧ ਤੋਂ ਵੱਧ Subscribe ਕਰੋ ਤਾਂ ਜੋ ਤੁਹਾਨੂੰ ਹਰ ਇੱਕ ਅਪਡੇਟ ਜਿਹੜੀ ਹੈ ਪੀਯੂ ਧਰਨੇ ਦੀ ਪਤਾ ਲੱਗ ਸਕੇ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਮੁਰਦਾਬਾਦ ਦੇ ਨਾਅਰੇ ਲੱਗਦਾ ਹੋਇਆ ਇਹ ਕਾਫਲਾ ਜਿਹੜਾ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ। ਸੋ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇੱਥੇ ਇਸ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਬਹੁਤ ਜਿਹੜੀਆਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਹੋਰ ਵੀ ਬਹੁਤ ਸਾਰੇ ਕਾਫਲੇ ਜਿਹੜੇ Punjab ਚੋਂ ਉਹ Punjab ਯੂਨੀਵਰਸਿਟੀ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ। ਹਜੇ Punjab ਦੇ ਵਿੱਚੋਂ ਬਹੁਤ ਸਾਰੇ ਜਿਹੜੇ ਸੰਘਰਸ਼ੀ ਯੋਧੇ ਨੇ ਤੁਰੇ ਹੋਏ ਨੇ, ਜਿਨ੍ਹਾਂ ਨੂੰ ਹਜੇ ਪਹੁੰਚਣ ਨੂੰ ਸਮਾਂ ਲੱਗੂਗਾ, ਪਰ ਬਹੁਤ ਸਾਰੇ ਜਿਹੜੇ ਇਕੱਠ ਨੇ, ਕਾਫਲੇ ਨੇ, ਉਹ ਪਹੁੰਚ ਵੀ ਗਏ ਨੇ। ਤਾਂ ਇੱਕ ਇਹ ਕਾਫਲਾ ਜਿਹੜਾ ਕਿਸਾਨਾਂ ਦੇ ਵੱਲੋਂ ਸਮਰਥਨ ਦਿੱਤਾ ਗਿਆ ਅੱਜ, ਤਾਂ ਦੇਖ ਰਹੇ ਹੋ ਤੁਸੀਂ। ਤਾਂ ਦੇਖ ਰਹੇ ਹੋ ਤੁਸੀਂ ਕਿਸਾਨਾਂ ਨੂੰ ਪਹਿਲਾਂ ਜਿਹੜੀ ਹੈ ਉਹ ਐਂਟਰੀ ਤਿੰਨ ਨੰਬਰ ਗੇਟ ਤੋਂ ਨਹੀਂ ਹੋਣ ਦਿੱਤੀ। ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਜਿਹੜੀ ਐਂਟਰੀ ਆ ਉਹ ਇੱਕ ਨੰਬਰ ਗੇਟ ਤੋਂ ਹੀ ਜਿਹੜੀ ਕਰਵਾਈ ਜਾਊਗੀ। ਤਾਂ ਇੱਕ ਨੰਬਰ ਗੇਟ ਤੋਂ ਹੁਣ ਜਿਹੜਾ ਇਹ ਵੱਡਾ ਕਾਫਲਾ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ। ਸੋ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਅਹਿਮ ਤਸਵੀਰਾਂ ਦਿਖਾ ਰਹੇ ਹਾਂ ਇਸ ਵੱਡੇ ਕਾਫਲੇ ਦੀਆਂ। ਕਿਸਾਨ ਜਥੇਬੰਦੀਆਂ, ਸਟੂਡੈਂਟ, ਬਹੁਤ ਸਾਰੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ, ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਨਾਅਰੇਬਾਜ਼ੀ ਕਰਦੇ ਹੋਏ ਜਿਹੜੇ ਜਾ ਰਹੇ ਨੇ ਯੂਨੀਵਰਸਿਟੀ ਦੇ ਵਿੱਚ। ਹੁਣ ਐਂਟਰੀ ਕਰ ਜਾਏ ਕਰ ਜਾਣਗੇ ਕੁਝ ਹੀ ਸਮੇਂ ਦੇ ਵਿੱਚ, ਜਿਹੜੀ ਐਂਟਰੀ ਆ ਉਹ ਹੋਣ ਵਾਲੀ ਹੈ। ਤਾਂ ਦੇਖ ਰਹੇ ਹੋ ਤੁਸੀਂ, ਦੇਖ ਰਹੇ ਹੋ ਤੁਸੀਂ।
ਸੈਂਟਰ ਸਰਕਾਰ ਮੁਰਦਾਬਾਦ।
ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਵੱਡਾ ਕਾਫਲਾ ਜਿਹੜਾ ਉਹ ਵਧਦਾ ਹੋਇਆ ਨਜ਼ਰ ਆ ਰਿਹਾ। ਇੱਕ ਨੰਬਰ ਗੇਟ ਤੋਂ ਜਿਹੜੀ ਐਂਟਰੀ ਹੈ ਉਹ ਇਹਨਾਂ ਨੂੰ ਦਿੱਤੀ ਜਾਊਗੀ, ਕਿਉਂਕਿ ਤਿੰਨ ਨੰਬਰ ਗੇਟ ਤੋਂ ਵੀ ਜਿਹੜੀ ਐਂਟਰੀ ਆ ਉਹ ਬੈਨ ਸੀ, ਬੰਦ ਕੀਤਾ ਹੋਇਆ ਸੀ। ਮੂਹਰੇ ਬਹੁਤ ਹੀ ਜ਼ਿਆਦਾ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ chandigarh ਪ੍ਰਸ਼ਾਸਨ ਦੇ ਵੱਲੋਂ। ਤਾਂ ਹੁਣ ਜਿਹੜੀ ਐਂਟਰੀ ਆ ਉਹ ਇੱਕ ਨੰਬਰ ਗੇਟ ਤੋਂ ਹੋਏਗੀ, ਜਿਹੜਾ ਪੀਜੀਆਈ ਵਾਲੀ ਸਾਈਡ ਦਾ ਗੇਟ ਹੈ। ਤਾਂ ਦੇਖ ਰਹੇ ਹੋ ਤੁਸੀਂ ਯੂਟੀ ਨੂੰ ਅੱਜ ਚਾਰੇ ਪਾਸੇ ਤੋਂ ਜਿਹੜਾ ਪੁਲਿਸ ਨੇ ਘੇਰਾ ਪਾਇਆ ਹੋਇਆ ਤਾਂ ਜੋ Punjabi ਕੋਈ ਵੀ ਅੰਦਰ ਐਂਟਰ ਨਾ ਹੋ ਸਕੇ। ਤਾਂ ਪਰ ਜਦੋਂ ਗੱਲ ਹੱਕਾਂ ਦੀ ਆਉਂਦੀ ਹੈ, ਸੰਘਰਸ਼ਾਂ ਦੀ ਆਉਂਦੀ ਹੈ, ਤਾਂ Punjabi ਕਿਸੇ ਨਾਲੋਂ ਘੱਟ ਨਹੀਂ। ਤਾਂ Punjabi ਮੂਹਰੇ ਹੋ ਕੇ ਜਿਹੜੇ ਅੜ ਜਾਂਦੇ ਨੇ ਫੱਟੇ 'ਚ ਕਿੱਲ ਵਾਂਗੂ ਆਪਣੇ ਹੱਕਾਂ ਦੇ ਲਈ। ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਨਾਕੇਬਾਜ਼ੀ ਨੂੰ ਬਿਲਕੁਲ ਵੀ ਗੋਲਦੇ ਨਹੀਂ। ਤਾਂ ਵੱਡੀਆਂ ਵੱਡੀਆਂ ਪੰਜਾਹ ਪੰਜਾਹ ਫੁੱਟੀਆਂ ਜਿਹੜੀਆਂ ਕੰਧਾਂ ਟੱਪ ਜਾਂਦੇ ਨੇ ਜਦੋਂ ਅਮਰੀਕਾ ਵਰਗੀਆਂ ਕੰਟਰੀਆਂ 'ਚ ਜਾ ਕੇ ਇਹ ਤਰੱਕੀ ਪਾਣੀ ਹੁੰਦੀ ਹੈ, ਤਾਂ ਕੁਝ ਵੀ ਨਹੀਂ। ਤਾਂ ਹੁਣ ਤੁਹਾਡੇ ਸਾਹਮਣੇ ਮਹਿਜ਼ ਥੋੜੇ ਕੁ ਟਾਈਮ ਦੇ ਵਿੱਚ ਯੂਨੀਵਰਸਿਟੀ ਦੇ ਅੰਦਰ ਜਿਹੜੀ ਇਹਨਾਂ ਦੇ ਵੱਲੋਂ ਐਂਟਰੀ ਕਰ ਲਈ ਜਾਊਗੀ, ਸਰ ਕਰ ਲਿਆ ਜਾਊਗਾ ਯੂਨੀਵਰਸਿਟੀ ਨੂੰ ਵੀ। ਤਾਂ ਉੱਥੇ ਜਾ ਕੇ ਫਿਰ ਜਿਹੜਾ ਵੀ ਕੋਈ ਅੱਗੇ ਦਾ ਸੰਘਰਸ਼ ਹੈ ਜਾਂ ਅੱਗੇ ਜਿਹੜੀ ਕਾਲ ਹੈ ਉਹ ਦੇਣਗੇ ਜਥੇਬੰਦੀਆਂ ਇਕੱਠੀਆਂ ਹੋ ਕੇ। ਤਾਂ ਦੇਖ ਰਹੇ ਹੋ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਾਫਲਾ ਦੇਖ ਰਹੇ ਹੋ ਤੁਸੀਂ। ਹੁਣ ਗੇਟ ਤੋਂ ਜਿਹੜੀ ਐਂਟਰੀ ਆ ਉਹ ਕੀਤੀ ਜਾਊਗੀ ਇੱਕ ਨੰਬਰ ਗੇਟ ਤੋਂ। ਤਾਂ ਬਹੁਤ ਵੱਡਾ ਜਿਹੜਾ ਇਕੱਠ ਹੈ ਦੇਖ ਰਹੇ ਹੋ ਤੁਸੀਂ। ਸਵੇਰ ਦਾ ਹੀ ਇਹਨਾਂ ਨੂੰ ਪਹਿਲਾਂ ਛੇ ਫੇਸ ਬਾਰਡਰ ਤੇ ਰੋਕਿਆ ਹੋਇਆ ਸੀ, ਤਾਂ ਬਾਰਡਰ ਤੋਂ ਜਿਹੜਾ ਪੱਟ ਕੇ ਇੱਕ ਸਾਈਡ ਤੋਂ ਜਿਹੜਾ ਲੰਘਿਆ ਹੀ ਨਹੀਂ। ਤਾਂ ਦੇਖ ਰਹੇ ਹੋ ਤੁਸੀਂ ਹੁਣ ਜਿਹੜੀ ਐਂਟਰੀ ਆ ਉਹ ਕੀਤੀ ਜਾਊਗੀ ਪੀਜੀਆਈ ਵਾਲੇ ਪਾਸੇ ਤੋਂ। ਸੋ ਬਹੁਤ ਐਕਸਕਲੂਸਿਵ ਇਹ ਤਸਵੀਰਾਂ ਨੇ। ਸਿੱਧੂਪੁਰ ਵਾਲੇ ਤੇ ਐਸਕੇਐਮ ਹੋਰ ਕਿਸਾਨ ਜਥੇਬੰਦੀਆਂ ਸਾਰੀਆਂ ਹੀ ਜਿਹੜੀਆਂ ਇਕੱਠੀਆਂ ਹੋ ਕੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚ ਰਹੀਆਂ ਨੇ। ਸੋ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਤੁਸੀਂ ਦੇਖ ਰਹੇ ਹੋ ਯੂਨੀਵਰਸਿਟੀ ਦੇ ਵਿੱਚ। ਹੁਣ ਜਾ ਕੇ ਸਟੂਡੈਂਟਾਂ ਨੂੰ ਜਿਹੜਾ ਸਮਰਥਨ ਕੀਤਾ ਜਾਊਗਾ। ਤਾਂ ਅੱਜ ਦੀ ਜਿਹੜੀ ਕਾਲ ਦਿੱਤੀ ਹੋਈ ਸੀ, ਇਹ ਕਾਲ ਨੂੰ ਜਿਹੜਾ ਸਿਰੇ ਚੜ੍ਹਾਉਣ ਦੇ ਲਈ ਦੇਖ ਰਹੇ ਹੋ ਤੁਸੀਂ ਬਹੁਤ ਹੀ ਵੱਡਾ ਇਕੱਠ ਜਿਹੜਾ Punjab ਦੇ ਵਿੱਚੋਂ ਕਿਸਾਨਾਂ ਦਾ ਤੇ ਸਟੂਡੈਂਟਾਂ ਦਾ Punjab ਯੂਨੀਵਰਸਿਟੀ ਵਿੱਚ ਐਂਟਰ ਹੋਣੇ ਵਾਲਾ। ਮਹਿਜ਼ ਕੁਝ ਹੀ ਦੂਰੀ ਤੇ ਜਿਹੜਾ ਯੂਨੀਵਰਸਿਟੀ ਦਾ ਗੇਟ ਆ, ਉੱਥੋਂ ਐਂਟਰੀ ਕਰ ਜਾਣਗੇ।